ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਇਕੱਤਰ ਹੋਈ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤਾਂ ਮੈਂ ਇਹ ਕਰਨੀ ਚਾਹੁੰਦਾ ਕਿ ਬਹੁਤ ਸਾਰੀਆਂ ਸਾਡੀਆਂ ਸਟੇਜਾਂ ਦੇ ਉੱਤੇ ਇੱਕ ਗੱਲ ਕੀਤੀ ਜਾਂਦੀ ਆ ਵੀ ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿੱਥੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ, ਕੀਤੀ ਜਾਂਦੀ। ਇਹ ਵੀ ਕਿਹਾ ਜਾਂਦਾ ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿੱਥੇ ਸਾਡਾ ਕਤਲੇਆਮ ਕੀਤਾ ਗਿਆ। ਉਹ ਵੀ ਕਿਹਾ ਜਾਂਦਾ ਜੀ ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿਨ੍ਹਾਂ ਦੀਆਂ ਫੌਜਾਂ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕਰਨ ਆਈਆਂ। ਇਹਦੇ 'ਚ ਇੱਕ ਨਿੱਕੀ ਜਿਹੀ ਖਰਾਬੀ ਆ, ਜਿੰਨੀਆਂ ਗੱਲਾਂ ਮੈਂ ਬੋਲੀਆਂ ਉਹ ਖਰਾਬੀ ਨੂੰ ਸਮਝੋ, ਫਿਰ ਰਸਤੇ ਸਾਫ਼ ਹੋ ਜਾਣਗੇ। ਖਰਾਬੀ ਕੀ ਆ? ਅਸੀਂ ਉਸ ਮੁਲਕ ਦੇ ਵਾਸੀ ਹਾਂ। ਨਹੀਂ, ਅਸੀਂ ਉਸ ਮੁਲਕ ਦੇ ਵਾਸੀ ਨਹੀਂ ਹਾਂ ਜਿਨ੍ਹਾਂ ਦੇ ਵਿੱਚ ਇਹ ਕੁਝ ਹੋਇਆ। ਇਹ ਸਾਰਾ ਕੁਝ ਹੋਇਆ ਹਿੰਦੁਸਤਾਨ ਦੇ ਵਿੱਚ, ਇਹ ਸਾਰਾ ਕੁਝ ਹੋਇਆ ਇੰਡੀਆ ਦੇ ਵਿੱਚ। ਸਾਡਾ ਮੁਲਕ ਪੰਜਾਬ ਆ, ਸਾਡਾ ਮੁਲਕ ਖਾਲਿਸਤਾਨ ਆ। ਜੇ ਸਾਡੇ ਪੰਜਾਬ ਦੇ ਵਿੱਚ ਸਾਡਾ ਕਤਲੇਆਮ ਜਾਂ ਸਾਡੀਆਂ ਭੀੜਾਂ ਨੇ ਜਾਂ ਸਾਡੇ ਬਹੁਤਾਤ ਗਿਣਤੀ ਨੇ ਕਿਸੇ ਦਾ ਕਤਲੇਆਮ ਕੀਤਾ ਤੇ ਤਾਂ ਦੱਸੋ। ਜੇ ਅਸੀਂ ਕਿਸੇ ਦਾ ਜ਼ਬਰ ਜਨਾਹ ਕੀਤਾ ਪੰਜਾਬ ਮੁਲਕ ਦੇ ਵਿੱਚ ਤੇ ਤਾਂ ਦੱਸੋ। ਇੱਥੇ ਥੋੜਾ ਜਿਹਾ ਕਰੈਕਟ ਕਰੀਏ, ਇਹ ਕਿਹਾ ਕਰੀਏ ਅਸੀਂ ਉਸ ਮੁਲਕ ਦੇ ਗੁਲਾਮ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਸਭ ਕੁਝ ਕੀਤਾ। ਸੋ ਆਪਣਾ ਮੁਲਕ ਸਾਫ਼ ਕਰੋ, ਹਿੰਦੁਸਤਾਨ ਸਾਡਾ ਮੁਲਕ ਨਹੀਂਗਾ। ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਗੱਲ ਇੱਥੇ ਚੱਲਦੀ ਆ, ਇਹ ਵੀ ਇੱਕ ਤਰਾਸਦੀ ਆ। ਵੇਖੋ, ਸਾਡੇ ਪੰਜਾਬ ਦੀ ਸਿੱਖਾਂ ਦੀ ਤਰਾਸਦੀ ਆ ਵੀ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਕਹਿੰਦਾ, ਜਿਸ ਮੁਲਕ ਦੇ ਅਸੀਂ ਗੁਲਾਮ ਆ, ਉਸ ਮੁਲਕ ਦੀ ਗੁਲਾਮੀ ਦੇ ਵਿੱਚ ਰਾਜਨੀਤੀ ਨੂੰ ਬਹਾਲ ਕਰਾਉਣ ਦੇ ਲਈ ਵੀ ਸਿੱਖਾਂ ਨੂੰ ਮਿੰਨਤਾਂ ਤੇ ਤਰਲੇ ਤੇ ਸਟੇਜਾਂ ਲਾਉਣੀਆਂ ਪੈਂਦੀਆਂ। ਤੇ ਫਿਰ ਕਾਹਦਾ ਲੋਕਤੰਤਰ ਹੈ? ਕਾਹਦੀਆਂ ਖੁਸ਼ੀਆਂ ਨੇ ਸਾਡੇ ਲਈ? ਕਾਹਦਾ ਇਹ ਲੋਕਤੰਤਰ ਹੈ? ਕੋਈ ਲੋਕਤੰਤਰ ਨਹੀਂ। ਚਲੋ, ਜਿਹੜਾ ਅੱਜ ਦਾ ਪੁਆਇੰਟ ਆ ਮੈਂ ਉਹਦੇ ਤੇ ਆਵਾਂ। ਸ਼੍ਰੋਮਣੀ ਕਮੇਟੀ ਦੀ ਜਿਹੜੀਆਂ ਚੋਣਾਂ ਨੇ, ਇਹਦੀ ਬੁਨਿਆਦ, ਇਹਦੀ ਇੱਕ ਖਰਾਬੀ ਜਿਹੜੀ ਜੜ੍ਹ ਆ ਜਿੱਥੇ, ਉਹਨੂੰ ਵੀ ਸਾਨੂੰ ਫੜਨਾ ਚਾਹੀਦਾ। ਇਹ ਜੜ੍ਹ ਜਿੱਥੇ ਇੰਡੀਅਨ ਸਿਸਟਮ ਆ, ਜਿੱਥੇ ਭਾਰਤੀ ਸਿਸਟਮ ਹੈ, ਅਸੀਂ ਕਹਿੰਦੇ ਆ ਵੀ ਇੰਡੀਆ ਦੀ ਪਾਰਲੀਮੈਂਟ ਸਾਡੀਆਂ ਚੋਣਾਂ ਨਹੀਂ ਕਰਾਉਂਦੀ, ਪਰ ਉਹ ਕਿਉਂ ਨਹੀਂ ਕਰਾਉਂਦੀ? ਇੱਕ ਸਵਾਲ ਹੈ ਵੀ ਕਿਉਂ ਨਹੀਂ ਕਰਾਉਂਦੀ? ਉਹਦਾ ਸਾਰਾ ਇੱਕ ਮੋਟਾ ਜਿਹਾ ਜਵਾਬ ਦੇ ਦਿੰਦੇ ਆ ਵੀ ਜਦੋਂ ਤੱਕ ਉਹਨਾਂ ਕੋਲ ਬਾਦਲ ਵਰਗਾ ਨਹੀਂ ਆਊਗਾ ਉਹ ਚੋਣਾਂ ਨਹੀਂ ਕਰਾਉਣਗੇ। ਇਹ ਵੀ ਗੱਲ ਠੀਕ ਹੈ, ਪਰ ਫਿਰ ਇੱਕ ਸਵਾਲ ਬਣ ਜਾਂਦਾ ਵੀ ਜੇ ਬਾਦਲ ਵਰਗਾ ਵੀ ਉਹਨਾਂ ਦੇ ਕੋਲ ਹੋਵੇ ਜਾਂ ਨਹੀਂ ਹੋਵੇ ਤਾਂ ਪੰਜ ਸਾਲ ਬਾਅਦ ਚੋਣਾਂ ਕਿਉਂ ਨਹੀਂ ਕਰਾਉਂਦੀ? ਪੰਜ ਸਾਲ ਬਾਅਦ ਵੀ ਤੇ ਬਾਦਲ ਵਰਗਾ ਚੁਣ ਕੇ ਬਹਾਲ ਹੀ ਸਕਦੇ ਉੱਥੇ।
ਉਹਦੀ ਬੁਨਿਆਦ, ਉਹਦੀ ਜੜ ਜਿੱਥੇ ਪਈ ਆ, ਉਹ ਸਾਡੇ ਐਕਟ 'ਚ ਪਈ ਆ, ਜਿਹੜਾ ਉੱਨੀ ਸੌ ਪੱਚੀ ਵਾਲਾ ਹੈ। ਜਿਨ੍ਹਾਂ ਨੇ ਪੜ੍ਹਿਆ ਉਹਨਾਂ ਨੂੰ ਪਤਾ ਆ। ਔਰ ਉੱਨੀ ਸੌ ਪੱਚੀ ਦੇ ਵਿੱਚ ਤੇ ਹਿੰਦੁਸਤਾਨ ਦਾ ਰਾਜ ਨਹੀਂ। ਇਹਦਾ ਮਤਲਬ ਸਾਡੇ ਕੋਲੋਂ ਗਲਤੀ ਦੇ ਵਿੱਚ ਕਿਤੇ ਨਾ ਕਿਤੇ ਗਲਤੀ ਹੋਈ ਆ ਕਾਹਲੀ ਦੇ ਵਿੱਚ। ਉਹ ਗਲਤੀ ਕਿੱਥੇ ਹੋਈ? ਜਿੱਥੇ ਅਸੀਂ ਆਪਣੇ ਐਕਟ ਦੇ ਵਿੱਚ ਇਹ ਗੱਲ ਪ੍ਰਵਾਨ ਕਰ ਲਈ ਕਿ ਸ਼੍ਰੋਮਣੀ ਕਮੇਟੀ ਦਾ ਹਾਊਸ ਜਿਹੜਾ ਆ, ਉਹਦੀਆਂ ਚੋਣਾਂ ਪੰਜ ਸਾਲ ਬਾਅਦ ਹੋਣਗੀਆਂ। ਪਰ ਅੱਗੇ ਉਹਨਾਂ ਇੱਕ ਗੱਲ ਲਿਖੀ, ਜਿਹੜੀ ਅਗਲੀ ਲਾਈਨ ਹੈ ਉਹ ਬੜੀ ਖਤਰਨਾਕ ਆ। ਪਰ ਪਰ ਪਾ ਕੇ ਉਹਨਾਂ ਕਿਹਾ, ਜਦੋਂ ਤੱਕ ਅਗਲਾ ਹਾਊਸ ਨਹੀਂ ਚੁਣਿਆ ਜਾਂਦਾ ਤੇ ਪਿਛਲਾ ਹਾਊਸ ਕੰਮ ਕਰਦਾ ਰਹੂਗਾ। ਇਹਦਾ ਮਤਲਬ ਕੀ ਹੋ ਗਿਆ ਕਿ ਪੰਜ ਸਾਲ ਤੋਂ ਜੇ ਖਿੱਚਣਾ ਹੋਵੇ ਤਾਂ ਪਿਛਲੇ ਹਾਊਸ ਨੂੰ ਇਹ ਪਾਵਰ ਦੇ ਦਿੱਤੀ ਵੀ ਤੂੰ ਹੁਣ ਅੱਗੇ ਭਾਵੇਂ ਦਸ ਸਾਲ ਤੇ ਪੰਦਰਾਂ ਸਾਲ ਲੱਗਾ ਰਹਿ। ਸੋ ਸਾਨੂੰ ਉਹ ਵੀ ਦੂਰ ਕਰਨਾ ਪੈਣਾ ਜਦੋਂ ਕਿਤੇ ਸਾਡੇ ਕੋਲ ਤਾਕਤ ਆਵੇ। ਹੁਣ ਬੀਜੇਪੀ ਜਾਂ ਜਿਹੜਾ ਹਿੰਦੁਸਤਾਨ ਆ, ਉਹਨੇ ਆਪਣੀ ਪ੍ਰੈਕਟਿਸ ਬਦਲ ਲਈ ਆ। ਇਹ ਗੱਲਾਂ ਹੁਣ ਮੈਨੂੰ ਲੱਗਦਾ ਸਾਨੂੰ ਇੱਕ ਪਾਸੇ ਰੱਖ ਦੇਣੀਆਂ ਚਾਹੀਦੀਆਂ, ਸਾਨੂੰ ਸਮਝ ਲੈਣੀਆਂ ਚਾਹੀਦੀਆਂ। ਹੁਣ ਉਹਨੂੰ ਬਾਦਲ ਵਰਗੇ ਨਹੀਂ ਚਾਹੀਦੇ। ਅਸੀਂ ਕਹਿੰਦੇ ਵੀ ਜਿੱਦਣ ਉਹਨਾਂ ਨੂੰ ਬਾਦਲ ਵਰਗੇ ਮਿਲਣਗੇ, ਚੋਣਾਂ ਕਰਾਉਣਗੇ। ਨਹੀਂ, ਹੁਣ ਉਹਨਾਂ ਨੇ ਵਿਸਾਖੀਆਂ ਦਾ ਸਹਾਰਾ ਲੈਣਾ ਛੱਡਤਾ ਆ। ਹੁਣ ਬਾਦਲ ਧਿਰ ਵੇਖੋ ਤੁਸੀਂ, ਇਸ ਟਾਈਮ ਬਾਦਲ ਧਿਰ ਵੀ ਤਾਂ ਹੈਗੀ ਆ ਨਾ। ਜਦ ਜਿੱਦਣ ਸੀਗਾ ਬਾਦਲ, ਉਦਣ ਕਿਹੜੀਆਂ ਇਹਨਾਂ ਪੰਜ ਸਾਲ ਬਾਅਦ ਚੋਣਾਂ ਕਰਾ ਲਈਆਂ? ਕਾਰਨ ਕੀ ਆ? ਕਾਰਨ ਇਹ ਆ ਵੀ ਉਹਨਾਂ ਨੂੰ ਇਹ ਲੱਗਾ ਜਾਂ ਉਹਨਾਂ ਨੂੰ ਇਹ ਲੱਗਦਾ ਹੈਗਾ ਵੀ ਅਸੀਂ ਕਿਸੇ ਦਾ ਸਹਾਰਾ ਕਿਉਂ ਲੈਣਾ, ਸਿੱਧਾ। ਤੇ ਉਹਨਾਂ ਨੇ ਆਪਣੇ ਸਿੱਧੇ ਬੰਦੇ ਲਿਆਂਦੇ। ਤੁਸੀਂ ਵੇਖ ਲਓ ਹਜ਼ੂਰ ਸਾਹਿਬ ਦਾ ਹਾਲ ਕਮੇਟੀਆਂ ਦਾ, ਆਹ ਹਰਿਆਣਾ ਸਾਡੇ ਗਵਾਂਢ 'ਚ ਆ। ਦੱਸੋ ਕਿਸ ਨੂੰ ਭੁਲੇਖਾ ਰਹਿ ਗਿਆ ਵੀ ਬੀਜੇਪੀ ਤੋਂ ਵੱਖਰੇ ਨੇ? ਦੂਜੇ ਤਖਤਾਂ ਦਾ ਹਾਲ ਵੇਖੋ ਸਾਡਾ ਕੀ ਆ। ਤੇ ਉਹੀ ਕੰਮ ਹੁਣ ਉਹਨਾਂ ਨੇ ਇੱਥੇ ਕਰਨਾ। ਹੁਣ ਉਹਨਾਂ ਨੇ ਸਾਡੇ ਵਿੱਚੋਂ ਕਮਜ਼ੋਰ ਨਹੀਂ ਲੱਭਣੇ, ਉਹਨਾਂ ਆਪਣੇ ਤਿਆਰ ਕੀਤੇ ਹੋਏ ਬੰਦੇ ਸਾਡੇ ਇੱਥੇ ਲਿਆ ਕੇ ਫਿੱਟ ਕਰਨੇ ਆ ਤੇ ਉਹਦੇ ਤੇ ਉਹਨਾਂ ਦਾ ਜ਼ੋਰ ਲੱਗਾ ਆ। ਤੇ ਇਹ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਕਿ ਇੱਥੇ ਗਿਆਰਾਂ ਬਾਰਾਂ ਸਾਲ ਦਾ ਜਾਂ ਪੰਦਰਾਂ ਸਾਲ ਦਾ ਸਮਾਂ ਪੈ ਗਿਆ ਹੁਣ ਤੇ ਸਾਡੀਆਂ ਵੋਟਾਂ ਨਾ ਜਾਣ। ਮਾਨ ਸਾਹਿਬ ਬੈਠੇ ਨੇ, ਸਾਡਾ ਤਾਂ ਚਲੋ ਉਦੋਂ ਦਾ ਜਨਮ ਨਹੀਂ ਹੈਗਾ। ਤੁਹਾਨੂੰ ਯਾਦ ਹੋਊਗਾ ਸਾਰੇ ਬਜ਼ੁਰਗਾਂ ਨੂੰ, ਉੱਨੀ ਸੌ ਉਨਾਸੀ ਦੀ ਹੋਈ ਚੋਣ ਉੱਨੀ ਸੌ ਛਿਆਨਵੇਂ ਚ ਜਾ ਕੇ ਦੁਬਾਰਾ ਹੋਈ, ਸਤਾਰਾਂ ਅਠਾਰਾਂ ਸਾਲ ਬਾਅਦ। ਸੋ ਇਹ ਸਾਡੇ ਨਾਲ ਐਵੇਂ ਚੱਲਦਾ ਰਹਿਣਾ। ਸਮੱਸਿਆ ਇਹ ਆ ਵੀ ਸਾਡੀਆਂ ਚੋਣਾਂ ਕਰਵਾਉਣ ਦੇ ਲਈ ਅਸੀਂ ਖੁਦ ਓਨੇ ਸਮਰੱਥ ਨਹੀਂ ਗੇ। ਸਾਡਾ ਫੈਸਲਾ ਇੰਡੀਆ ਦੀ ਪਾਰਲੀਮੈਂਟ ਕਰਦੀ। ਸੋ ਸਾਨੂੰ ਆਪਣੇ ਫੈਸਲੇ ਇੰਡੀਆ ਦੀ ਚੁੰਗਲ ਦੇ ਵਿੱਚੋਂ ਬਾਹਰ ਕੱਢਣੇ ਪੈਣਗੇ। ਸਾਡੀ ਹਰ ਤਾਕਤ ਇੰਡੀਆ ਨੇ ਆਪਣੇ ਕੰਟਰੋਲ 'ਚ ਰੱਖੀ ਹੋਈ ਹੈ। ਗੁਰਧਾਮ ਸਾਡੇ, ਗੁਰਦੁਆਰੇ ਸਾਡੇ, ਪ੍ਰਬੰਧ ਕਿੰਨਾਂ ਦੇ ਹੱਥਾਂ 'ਚ ਦੇਣਾ, ਕਦੋਂ ਦੇਣਾ, ਸਾਡੀਆਂ ਵੋਟਾਂ ਕਦੋਂ ਕਰਾਉਣੀਆਂ, ਉਹ ਤੈਅ ਕੌਣ ਕਰਦਾ? ਦਿੱਲੀ, ਇੰਡੀਆ ਦੀ ਪਾਰਲੀਮੈਂਟ। ਜ਼ਮੀਨ ਸਾਡੀ, ਇਹਦੇ ਉੱਤੇ ਕਿਸ ਤਰ੍ਹਾਂ ਦਾ ਕਾਨੂੰਨ ਲਾਗੂ ਹੋਣਾ ਤੈਅ ਕੌਣ ਕਰਦਾ? ਦਿੱਲੀ। ਸਾਡੇ ਪਾਣੀ, ਇਹਨਾਂ ਨੂੰ ਕਿੱਥੇ ਵਰਤਣਾ, ਕਿਵੇਂ ਵਰਤਣਾ, ਤੈਅ ਕੌਣ ਕਰਦਾ? ਦਿੱਲੀ।
ਸਾਡਾ ਬਾਰਡਰ ਨਾਲ ਦਾ ਏਰੀਆ ਬੀਐਸਐਫ ਦੀਆਂ ਤਾਕਤਾਂ ਵਧਾ ਕੇ ਸਾਡੇ ਸ਼ਹਿਰਾਂ ਦੇ ਵਿੱਚ ਵਾੜਤਾ, ਅੰਮ੍ਰਿਤਸਰ ਵੀ ਉਹਦੇ ਵਿੱਚ ਵਾੜਤਾ। ਕੌਣ ਤੈਅ ਕਰਦਾ? ਦਿੱਲੀ। ਜਿਹੜਾ ਵਿੱਚ ਵਾਲਾ ਪੰਜਾਬ ਬਚ ਗਿਆ, ਉੱਥੇ ਐਨਆਈਏ ਵਰਗਿਆਂ ਨੂੰ ਅੰਨੀਆਂ ਤਾਕਤਾਂ ਦਿੱਤੀਆਂ। ਤੇ ਐਨਆਈਏ ਦੀ ਤਾਕਤ ਵੇਖੋ ਤੁਸੀਂ, ਅਸੀਂ ਕਈ ਵਾਰੀ ਪਾਵਰ ਲੈਣ ਦੇ ਲਈ ਬੜੇ ਹੁੰਨੇ ਆ ਵੀ ਸਾਨੂੰ ਪਾਵਰ ਲੈਣੀ ਚਾਹੀਦੀ ਹੈ। ਉਹ ਠੀਕ ਹੈ, ਆਪਣੀ ਲੜਾਈ ਦਾ ਇੱਕ ਹਿੱਸੇਦਾਰ ਰੱਖੋ, ਪਰ ਨਾਲ ਦੀ ਨਾਲ ਰਿਐਲਿਟੀ ਨੂੰ ਵੀ ਸਮਝੋ। ਪਾਵਰ ਪੰਜਾਬ ਦੇ ਮੁੱਖ ਮੰਤਰੀ ਦੀ ਇਸ ਟਾਈਮ ਇੰਨੀ ਕੁ ਆ ਕਿ ਐਨਆਈਏ ਦੀ ਗੱਡੀ ਦਿੱਲੀਓਂ ਚੱਲੇ ਤੇ ਪੰਜਾਬ ਦਾ ਮੁੱਖ ਮੰਤਰੀ ਉਸ ਗੱਡੀ ਨੂੰ ਡੱਕ ਨਹੀਂ ਸਕਦਾ। ਤੇ ਪੰਜਾਬ ਪੁਲਿਸ ਦੀ ਪਾਵਰ ਇੰਨੀ ਕੁ ਆ ਕਿ ਉਹ ਸਿਰਫ ਐਨਆਈਏ ਦੀ ਗੱਡੀ ਨੂੰ ਰਾਹ ਦੱਸ ਸਕਦੇ ਆ ਵੀ ਤੂੰ ਜਿਹਦੇ ਘਰ ਜਾਣਾ ਉਹਦਾ ਘਰ ਉਹੀ, ਡੱਕ ਨਹੀਂ ਸਕਦੇ। ਇੰਡੀਆ ਦੀ ਇੱਕ ਏਜੰਸੀ ਦੀ ਪਾਵਰ ਇੰਨੀ ਆ, ਉਹਨੇ ਤੇ ਪੰਜਾਬ ਨੂੰ, ਸਾਡੇ ਵਰਗੇ ਲੋਕਾਂ ਨੂੰ ਚਾਰੇ ਪਾਸਿਓਂ ਘੇਰਿਆ ਆ, ਤੇ ਅਸੀਂ ਕੀ ਕਰਦੇ ਪਏ? ਸੋ ਅਸੀਂ ਸਮਝੀਏ, ਜਦੋਂ ਅਸੀਂ ਹਾਲ ਦੁਹਾਈ ਪਾਉਂਦੇ ਆ ਸਟੇਜਾਂ ਤੋਂ, ਇਹ ਕਹਿੰਦੇ ਆ ਕਿ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਹੀਆਂ ਜਾ ਰਹੀਆਂ, ਐਨਆਈਏ ਦੀ ਜਿਹੜੀ ਛਾਪੇਮਾਰੀ ਹੋਈ, ਤੁਸੀਂ ਉਹਨੂੰ ਸਾਰੀ ਨੂੰ ਗੱਲ ਨੂੰ ਸਮਝੋ। ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂ। ਯੂਏਪੀਏ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ। ਐਨਐਸਏ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ। ਇਹ ਲੱਗਣੀਆਂ ਨੇ ਸਾਡੇ ਉੱਤੇ। ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ? ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆ ਵੀ ਖਾਲਿਸਤਾਨ ਤੋਂ ਬਿਨਾਂ ਸਾਡਾ ਕੋਈ ਹੱਲ ਨਹੀਂ, ਤੇ ਇਹ ਹੁੰਦਾ ਵੀ ਐਵੇਂ ਆ। ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮੱਤ ਦੇਣ ਲੱਗ ਪੈਂਦਾ ਵੀ ਨਹੀਂ ਜੀ, ਤੁਸੀਂ ਤੇ ਖਾਲਿਸਤਾਨ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਹੋ। ਤੇ ਇੱਥੋਂ ਤੱਕ ਚੱਲ ਜਾਂਦਾ ਹੈ ਵੀ ਇਹ ਵੀ ਕਹਿਣ ਲੱਗ ਪੈਂਦਾ ਜੀ ਸੰਤ ਜਰਨੈਲ ਸਿੰਘ ਨੇ ਤਾਂ ਕਦੀ ਖਾਲਿਸਤਾਨ ਮੰਗਿਆ ਨਹੀਂ। ਜਿਹੜੀ ਗੱਲ ਜੁਝਾਰ ਨੇ ਕੀਤੀ, ਇਹ ਹੈ ਸਿਸਟਮ ਦੀ ਗੁਲਾਮੀ। ਵੀ ਹੁਣ ਸਾਡਾ ਜ਼ੋਰ ਲੱਗ ਗਿਆ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹ ਤੈਅ ਕਰੀਏ ਵੀ ਹਿੰਦੁਸਤਾਨੀ ਆ, ਵੀ ਉਹ ਮੁਲਕ ਦੇ ਵਿਰੋਧੀ ਨਹੀਂ, ਵੀ ਉਹਨਾਂ ਨੇ ਖਾਲਿਸਤਾਨ ਮੰਗਿਆ ਨਹੀਂ। ਜਿਹੜਾ ਸ਼ਖਸ ਸ਼ਹਾਦਤ ਦੇ ਗਿਆ ਅਕਾਲ ਤਖਤ ਦੇ ਇੱਕ ਫੌਜ ਦੇ ਖਿਲਾਫ ਲੜਦਿਆਂ, ਮੁਲਕ ਦੇ ਖਿਲਾਫ ਲੜਦਿਆਂ, ਸਾਡੇ ਪ੍ਰਚਾਰਕਾਂ ਦਾ ਜ਼ੋਰ ਲੱਗ ਗਿਆ ਸਟੇਜਾਂ ਤੋਂ ਕਹਿੰਦਿਆਂ ਕਹਿੰਦਿਆਂ ਵੀ ਉਹਨਾਂ ਨੇ ਕਦੀ ਖਾਲਿਸਤਾਨ ਨਹੀਂ ਮੰਗਿਆ। ਦੱਸੋ, ਸਗੋਂ ਖਾਲਿਸਤਾਨ ਤੇ ਇੱਕ ਮਾਣ ਵਾਲੀ ਗੱਲ ਆ ਸਾਡੇ ਵਾਸਤੇ, ਅਸੀਂ ਉਹਨੂੰ ਬਦਨਾਮੀ 'ਚ ਕਦੋਂ ਦਾ ਲੈ ਗਏ ਆ? ਵੀ ਸੰਤਾਂ ਦੇ ਨਾਲ ਖਾਲਿਸਤਾਨ ਜੋੜ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਕਿਹਨੇ ਵਾੜਿਆ ਸਾਡੇ ਮਨਾਂ 'ਚ? ਸਿਸਟਮ ਨੇ ਵਾੜਿਆ। ਸੋ ਖਾਲਿਸਤਾਨੀ ਹੋਣਾ ਮਾਣ ਦੇ ਨਾਲ ਕਹੋ ਤੇ ਖਾਲਿਸਤਾਨ ਦੇ ਲਈ ਲੜੋ, ਪਰ ਉਸ ਲੜਾਈ ਦੇ ਵਿੱਚ ਵਿੱਚ ਜਿਹੜੀਆਂ ਇਹ ਲੜਾਈਆਂ ਨੇ ਨਿੱਕੀਆਂ ਨਿੱਕੀਆਂ, ਇਹਨਾਂ ਨੂੰ ਵੀ ਨਾਲ ਸਾਨੂੰ ਕੈਰੀ ਕਰਨਾ ਪਏਗਾ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਉਣ ਚਾਹੇ ਦੂਸਰੀਆਂ ਲੜਾਈਆਂ ਨੇ। ਔਰ ਉਹਦੇ ਵਿੱਚ ਜਿਹੜਾ ਇੱਕ ਸੁਝਾਅ ਆਇਆ, ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਅਸੀਂ ਇਸ ਟਾਈਮ ਬਹੁਤ ਹਿੱਸਿਆਂ 'ਚ ਵੰਡੇ ਪਏ ਹਾਂ। ਜਿਨ੍ਹਾਂ ਨੇ ਈਵਨ ਤੁਸੀਂ ਇਹ ਵੀ ਵੇਖੋ, ਜਿਹੜੀਆਂ ਬ- ਧਿਰਾਂ ਨੇ, ਜਿਹੜੀਆਂ ਸਾਡੇ ਵਰਗੀਆਂ ਧਿਰਾਂ ਨੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਉਣ ਦੇ ਲਈ ਜ਼ੋਰ ਲਾ ਰਹੇ ਆ, ਸਾਡੇ 'ਚ ਵੀ ਕਿੰਨੇ ਵੱਖਰੇ ਨੇ।
ਸੋ ਘੱਟੋ ਘੱਟ ਮੈਂ ਇਹ ਚਾਹੁੰਦਾ ਵੀ ਬੇਸ਼ੱਕ ਬਾਅਦ ਚ ਇਕੱਲੇ ਇਕੱਲੇ ਲੜ ਲਈਏ, ਕੋਈ ਗੱਲ ਨਹੀਂ। ਜੇ ਜਿਹੜੇ ਇਹ ਚਾਹੁੰਦੇ ਆ ਵੀ ਚੋਣਾਂ ਕਰਾਈਆਂ ਜਾਣ, ਘੱਟੋ ਘੱਟ ਉਹ ਤੇ ਅਸੀਂ ਬੈਠੀਏ ਇੱਕ ਜਗ੍ਹਾ ਦੇ ਉੱਤੇ, ਬਾਅਦ ਚ ਵੱਖੋ ਵੱਖਰੇ ਹੋ ਕੇ ਲੜਨਾ ਹੋਊਗਾ ਤਾਂ ਲੜ ਲਾਂਗੇ, ਕੋਈ ਗੱਲ ਨਹੀਂ। ਸੋ ਉਹ ਗੱਲਾਂ ਸਟੇਜ ਤੋਂ ਨਹੀਂ ਹੋ ਸਕਦੀਆਂ ਵੀ ਅਗਲੇ ਪ੍ਰੋਗਰਾਮ ਕਿਹੋ ਜਿਹੇ ਹੋਣ, ਕਿਵੇਂ ਕਰਾਈਆਂ ਜਾਣ। ਸੋ ਮੈਂ ਉਸ ਗੱਲ ਦੀ ਪ੍ਰੋੜਤਾ ਕਰਦਾ ਜਿਹੜੀ ਸਟੇਜ ਤੋਂ ਆਈ ਆ ਕਿ ਸਾਰੀਆਂ ਧਿਰਾਂ, ਜਿਹੜੀ ਰੂਲਿੰਗ ਪਾਰਟੀ ਉਹਨੇ ਨਹੀਂ ਬਹਿਣਾ ਤੁਹਾਡੇ ਨਾਲ, ਜਿਹਦੇ ਕੋਲ ਕਬਜ਼ਾ ਹੋਵੇ ਉਹ ਕਦੇ ਨਹੀਂ ਚਾਹੁੰਦਾ ਹੁੰਦਾ ਵੀ ਮੈਂ ਕਬਜ਼ਾ ਛੱਡਦਾ, ਪਰ ਦੂਜੀਆਂ ਜਿੰਨੀਆਂ ਧਿਰਾਂ ਨੇ ਉਹਨਾਂ ਨੂੰ ਘੱਟੋ ਘੱਟ ਇਕੱਠੇ ਹੋ ਕੇ ਬਹਿਣਾ ਚਾਹੀਦਾ ਤਾਂ ਕਿ ਅਗਲੇ ਪ੍ਰੋਗਰਾਮ ਉਲੀਕੇ ਜਾਣ। ਤੇ ਆਪਣੇ ਲੋਕਾਂ ਨੂੰ ਮੈਂ ਇੱਕ ਵੱਡੇ ਪਰਿਪੇਖ ਦੇ ਵਿੱਚ ਇਹ ਗੱਲ ਕਹਿ ਦੇਣੀ ਚਾਹੁੰਦਾ ਆ, ਪੰਜਾਬ ਹਿੰਦੁਸਤਾਨ ਦੀ ਇਸ ਟਾਈਮ ਕਲੋਨੀ ਆ, ਤੁਹਾਡਾ ਸਾਰਾ ਕੁਝ ਖੋਇਆ ਗਿਆ। ਦੱਸੋ ਹੋਰ ਕਲੋਨੀ ਹੁੰਦੀ ਕੀ ਆ? ਸਾਡੇ ਲੋਕ ਕਹਿਣ ਲੱਗ ਪੈਂਦੇ ਵੀ ਗੁਲਾਮੀ ਨਹੀਂ ਹੈਗੀ, ਹੋਰ ਗੁਲਾਮੀ ਕੀ ਹੁੰਦਾ? ਹੁਣ ਤੁਹਾਨੂੰ ਗਿੱਟਿਆਂ ਤੋਂ ਸੰਗਲ ਪਾ ਕੇ ਸੜਕਾਂ ਤੇ ਘਸੀਟਣ, ਫੇਰ ਹੀ ਮੰਨੋਗੇ? ਕਿਹੜੀ ਚੀਜ਼ ਆ ਪੰਜਾਬ ਦੇ ਕੋਲ ਰਹਿ ਗਈ? ਜਦੋਂ ਸਾਰਾ ਕੁਝ ਲੁੱਟ ਕੇ ਲੈ ਗਿਆ ਤੇ ਹੋਰ ਕਿਹੜੀ ਤਰੀਕੇ ਦੇ ਨਾਲ ਗੁਲਾਮੀ ਤੇ ਕਿਹੜੀ ਤਰੀਕੇ ਦੇ ਨਾਲ ਸਾਡੀ ਕਲੋਨੀ ਬਣਨੀ ਪੰਜਾਬ? ਸੋ ਬੀਐਸਐਫ ਤੋਂ ਲੈ ਕੇ ਐਨਐਸਏ ਤੱਕ ਦੀਆਂ ਤਾਕਤਾਂ ਸਾਰੀਆਂ ਤੇ ਜਿਸ ਤਰੀਕੇ ਨਾਲ ਵਰਤਿਆ ਜਾਂਦਾ ਆ, ਇਹ ਸਾਰਾ ਕੁਝ ਇਸ ਗੱਲ ਨੂੰ ਸ਼ੋਅ ਕਰਦਾ ਆ ਕਿ ਪੰਜਾਬ ਦੇ ਕੋਲ ਇਸ ਟਾਈਮ ਕੋਈ ਤਾਕਤ ਨਹੀਂ ਰਹਿ ਗਈ। ਤੇ ਜੇ ਤਾਕਤ ਆਉਣੀ ਆ ਸਾਡੇ ਕੋਲ ਤੇ ਉਹਦੇ ਲਈ ਸਾਡੇ ਇੰਸਟੀਟਿਊਸ਼ਨਸ ਆਜ਼ਾਦ ਹੋਣੇ ਚਾਹੀਦੇ ਆ, ਤੇ ਇੰਸਟੀਟਿਊਸ਼ਨਸ ਆਜ਼ਾਦ ਹੋਣ ਦੇ ਨਾਲ ਨਾਲ ਜਦੋਂ ਤੱਕ ਸਾਡਾ ਮੁਲਕ ਪੰਜਾਬ ਖਾਲਿਸਤਾਨ ਇੰਡੀਆ ਦੇ ਕਬਜ਼ੇ ਤੋਂ ਆਜ਼ਾਦ ਨਹੀਂ ਨਾ ਹੋ ਜਾਂਦਾ, ਉਦੋਂ ਤੱਕ ਇੰਸਟੀਟਿਊਸ਼ਨ ਵੀ ਰੱਦੀ ਰਹਿਣਗੇ। ਸੋ ਸਾਡੀ ਲੜਾਈ
ਸਤਿ ਸ੍ਰੀ ਅਕਾਲ।
ਇਹ ਇੰਸਟੀਟਿਊਸ਼ਨਸ ਆਜ਼ਾਦ ਕਰਾਉਣ ਦੇ ਨਾਲ ਨਾਲ ਵੱਡੀ ਲੜਾਈ ਹਮੇਸ਼ਾ ਨੌਜਵਾਨੋ ਯਾਦ ਰੱਖਿਓ ਕਿ ਖਾਲਿਸਤਾਨ ਦੀ ਆਜ਼ਾਦੀ ਦੀ ਲੜਾਈ ਆਪਣੇ ਮੋਢਿਆਂ ਤੇ ਹਮੇਸ਼ਾ ਚੁੱਕ ਕੇ ਰੱਖਣੀ ਆ, ਔਰ ਜਦੋਂ ਤੱਕ ਉਹ ਨਹੀਂ ਬਣਦਾ ਉਦੋਂ ਤੱਕ ਸੰਘਰਸ਼ੀਲ ਰਹਿਣਾ ਆ, ਔਰ ਮਾਣ ਦੇ ਨਾਲ ਕਹਿਣਾ ਹੈ ਕਿ ਅਸੀਂ ਖਾਲਿਸਤਾਨੀ ਆ, ਅਸੀਂ ਪੰਜਾਬੀ ਆ, ਨਾ ਕਿ ਹਿੰਦੁਸਤਾਨੀ। ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।